ਮੇਰੇ ਦੇ ਸਭ ਤੋਂ ਵੱਡੀ ਚੀਜ਼ ਮਾਪੇ ਪਿਤਾ ਦਾ ਤੌਰ 'ਤੇ ਉਹਨਾਂ ਵੱਲ ਵੱਡਾ ਕਾਰਤਾ ਖਾਸ ਕਰਕੇ ਮੇਰੇ ਪਿਤਾ ਸਰਦਾਰ ਦਲਦ ਸਿੰਘ ਜੀ ਉਹਨਾਂ ਨੇ ਕਰਮ ਦੇ ਨਾਲ ਤਜਰਬੇ ਦਿੱਤੇ ਸਾਰੀ ਉਮਰ ਪਿੰਡਾਂ ਚ ਘੇਰੀ ਕੀਤੀ ਸਾਈਕਲ ਦੀ ਮਦਦਾਨ ਕੀਤੀ ਮੈਂਨਤ ਮੁਸ਼ਕਰ ਕਰਕੇ ਉਹਨੂੰ بڑا ਅੱਛੇ ਪ੍ਰਾਵਾਹ ਨੂੰ ਪਹੁੰਚਾਣਾ ਮਰ ਵੀ ਆਪਣੇ ਸਾਹ ਦੇ ਪਰਸੀ ਗਈ ਅਚਾਨਕ ਗ੍ਰਹਾਤਮਾ ਦਾ ਜੁਰੂਕ ਮੈਨੇ ਕੋਲੇ ਮੇਰੇ ਕਿਸੇ ਦੀ ਕੁਛ ਨਹੀਂ ਚਾਹੀਦਾ। ਔਰ ਜੋ ਵੀ ਹੈ ਨਾ ਉਹ ਨਾਲ ਵੀ ਦਲ ਹੋਲ ਪੈਂਦਾ। ਗ੍ਰਹਾਤਮਾ ਨਾ ਮੈਂ ਆਪਣੇ ਚਰਨਾਂ 'ਚ ਸੁਮਾਸ। ਅਕਲੀ 24 ਤਰੀਕ ਨੂੰ ਮੇਰੀ ਭਾਂਜੀ ਦਾ ਵਿਆਹ ਸੀਗਾ ਜਿਹੜਾ ਠੀਕ-ਠਾਕ ਸੀਗਾ। ਪਰ ਸੁੰਦਰੀਆਂ ਵੀ ਕਰਖਿਆ ਹੈ। ਤੇ ਪਰਸੋਂ ਸ਼ਾਮ ਨੂੰ ਹੀ ਪ੍ਰੋਬਲਮ ਆਈ ਫਾਟ। ਸਪੱਨਾ ਹਸਪਤਾਲ ਲੈ ਕੇ ਡਾਕਟਰ ਸਦੀਰ ਬਰਮਾ ਜੀ ਨੇ ਉਹ ਬੜੀ ਦੇਖ ਰਿਹਾ ਕੀ ਕੀ ਪਰ ਹਾਂਟ ਵਰਕ ਨਹੀਂ ਕੀਤਾ ਪਰ ਪਰ ਇੱਕ ਸੰਦੇ ਨਾਲ ਇਸ ਵੇਲੇ 4 ਵਜੇ ਦੇ ਸੱਪਨ ਕਰ ਚੱਲੋ ਕੁਆਟਰ ਦਾ ਕੁਝ ਨਾਲ ਬੜਾ ਜਿਹੜਾ 11 ਮਾਤਾ ਜੀ ਬਿਲਕੁਲ ਜੀ ਸ਼ੁਰੂ ਤੋਂ ਹੀ ਮਨਣਾ ਨਹੀਂ ਉਹ ਚਲ ਰਿਹਾ ਕਿ ਹੌਨੈਸਟੀ ਇਮਾਨਦਾਰੀ ਤੇ ਆਪਣਾ ਜੀਵਨ ਰੱਖੋ ਅਤੇ ਨੀਤਮਸ ਜੁਰੀ ਕਰਕੇ ਆਪਣਾ ਜੀਵਨ ਬਸਰ ਕੀਤਾ ਕਦੇ ਸਬਰ ਬਹੁਤ ਸੀ 500 ਰੁਪਏ ਦੇ ਲੋਕ 500 ਖੁਸ਼ੀ ਨਹੀਂ ਨਾਲ ਦੇ ਤਾਂ ਵੀ ਖੁਸ਼ ਨੇ 5000 ਰੁਪਏ ਨਾਲ ਵੀ ਖੁਸ਼ ਨੇ ਹਮੇਸ਼ਾ ਕਹਣਾ ਨਹੀਂ ਬਹੁਤ ਨਹੀਂ ਬਹੁਤ ਰਿਸਪੋਨਸਿਵ ਬਹੁਤ ਸੀ ਬੈਲੈਂਸ ਜ਼ਿੰਦਗੀ ਸੀ ਇਸੇ ਕਰਕੇ ਉਮਰ ਵੀ ਅੱਛੀ ਪੂਰਤੀ ਹੋ ਗਈ ਨੇ ਪਰ ਪਰਿਵਾਰ ਦੇ ਵਿੱਚ ਵੀ ਸਾਡੇ ਦਾਮਾ ਸਾਰੇ ਕਿਸੇ ਦੀ ਕੋਈ ਐ ਨਹੀਂ ਕੋਈ ਨਸ਼ਾ ਨਹੀਂ ਕੁਝ ਨਹੀਂ ਸਰ ਕਰਤਨਾ ਜਿਵੇਂ ਸੀ ਲੋਕ ਜੀ ਔਰ ਮਜ਼ਬੂਤ ਰਿਪੋਰਟ ਅਜਨ ਬਾਪ ਦਾ ਤੁਰ ਜਾਣਾ ਬਹੁਤ ਬਦਾ ਕੱਟਾ ਦਾ ਕਿਸੇ ਜਦੋਂ ਬਤਾ ਇੱਕ ਬੰਦੇ ਨੂੰ ਉਹਨਾਂ ਦੀ ਮਾਂ ਚਾਹੇਗਾ ਤੇ ਵੀ ਵੱਡੇ ਉਹਦੇ ਤੋਂ ਪੰਚ ਨਾ 30 ਪਹਿਲਾ ਰੈਪਸ਼ਨ ਕੀਤਾ ਜਦੋਂ ਤੁਹਾਨੂੰ ਮੈਂ ਜਦੋਂ ਮੈਂ ਐਮਐਲਏ ਬਣਿਆ ਮੈਂ ਆਇਆ ਤੇ ਅਸ਼ੀਰਵਾਦ ਲਖ ਗਿਆ ਤੇ ਮੇਰੇ ਕੋਲ ਆਇਆ ਜਦੋਂ ਦੇਖਿਆ ਥਾ ਪਿਆਰ ਸੰਗਤ ਦਾ ਸੰਗਤ ਜੀ ਨੇ ਮਜ਼ਬੂਤ ਬਹੁਤ ਭਾਵੁਕ ਹੋ ਕੇ ਰੋਣਾ ਲੱਗਿਆ ਜਿੰਨ ਕੇ ਸੋਚਿਆ ਨਹੀਂ ਸੀ ਕਿ ਮਜ਼ਬੂਤ ਤਾਂ ਮਜ਼ਦੂਰੀ ਕਰਦੇ ਸੀ ਕਿ ਕਦੇ ਸੋਚਿਆ ਨਹੀਂ ਸੀ ਸੰਤਾਂ ਕੰਮ ਕੋ ਸੱਚੇ ਪਾਤਸ਼ਾਹ ਕਹਿੰਦਾ ਕਰਮੰਡ ਹੋਇਆ ਕੋਈ ਪ੍ਰਾਣਾਤਮਾ ਦਾ ਜਿਹੜੇ ਪਾਸ਼ਾ ਨੇ ਡਿਗ ਡਿਗ ਜੁਨੇ ਵਾਰੀ ਕੀਤੀ ਉਹ ਫੁੱਡਾਈਰ ਪ੍ਰਤਾਪ ਸਾਰਾ ਕਰਦੇ ਬਹੁਤ ਖੁਸ਼ ਹੁੰਦੇ ਸੀ ਜਦੋਂ ਸੰਗਤ ਦੇ ਕੰਮ ਕਰਨਾ ਹੀ ਇਹਦਾ ਭਲਾ ਕਰਨਾ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਸੀ ਜਦੋਂ ਵੀ ਕੋਲ ਬੈਣਾ ਬੁਲਾ ਕੇ ਕਿ ਕਦੇ ਕਿਸੇ ਦਾ ਮਾੜਾ ਨੀ ਕਰਨਾ ਕਦੇ ਕਿਸੇ ਗਰੀਬ ਦਾ ਮਾੜਾ ਨੀ ਕਰਨਾ ਭਲਾਈ ਕਰਨਾ ਆਪਾਂ ਮੇਰੇ ਜਦੋਂ ਮਨ ਚੱਲਾਂ ਤੇ ਕਦੇ ਵੀ ਕੋਈ ਗੱਲ ਹੋਈ ਸੀ ਗੱਲ ਹੋਈ ਹੈ 24 ਤਰੀਕ ਨੂੰ लास्ट ਮੁਲਾਕਾਤ ਹੋਇਆ ਰਿਜਿਸਟਰ ਗਏ ਆਪਣੇ ਗੀਰੀ ਕੋ ਡੋਲੀ ਪੋਰੀ ਹੈ ਜਦੋਂ ਵੀ ਮਸ਼ੀਨ ਵਾਲਾ ਪਾਏ ਤੇ ਉਸ ਤੋਂ ਬਾਅਦ ਦੁਬਾਰਾ ਹਸਪੀਟਲ ਦੇ ਵਿੱਚ ਦੋ ਵਾਰ ਮੈਂ ਜਦੋਂ ਸੋਜੀ ਸੀਗੀ ਪਰ ਗੱਲਬਾਤ ਨਹੀਂ ਸਕੇ ਤੇ ਬਸ ਲਾਸਟ ਸੀ ਦੇਖੋ ਬਿਰੋਗ ਸੀ لیکن انہوں نے ایک ਸਮਾਜ ਨੂੰ ਬਹੁਤ اچھا ਪਰਿਵਾਰ ਦਿੱਤਾ ਪੜ੍ਹੇ ਲਿਖੇ ਬੱਚੇ ਜਿਹੜੀ ਆਪ ਮਿਹਨਤ ਕਰਕੇ ਉਹਨਾਂ ਨੇ ਦਸਾਂ ਰੋਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਬੁਲੰਦੀਆਂ ਤੇ ਪਹੁੰਚਾਇਆ ਮੈਨੂੰ ਉਹਨਾਂ ਨੂੰ ਕਾਫੀ ਵਾਰ ਮਿਲਣ ਦਾ ਮੌਕਾ ਮਿਲਿਆ ਔਰ ਬਹੁਤ ਅੱਛੇ ਇੱਕ ਅੱਛੀ ਸ਼ਖਸੀਅਤ ਸੀ ਇਸ ਮੌਕੇ ਮੈਂ ਜ਼ਿਆਦਾ ਨਹੀਂ ਕਹਿੰਦਾ ਹੋਇਆ ਤੁਸੀਂ ਦੇਖ ਰਹੇ ਹੋ ਕਿ ਬੇਮਾਨ ਜੀ ਵੀ ਜਿਹੜੇ ਉਨ੍ਹਾਂ ਦੀ ਅੱਛੀ ਸ਼ਖਸੀਅਤ ਦੇ ਬਦੌਲਤ ਅੱਜ ਸਮਾਜ ਤੋਂ ਵਿਚਰ ਰਹੇ ਨੇ ਐਮਐਲਏ ਬਣੇ ਨੇ ਇੱਕ ਪਾਰਟੀ ਦੇ ਨਮਾਇंदे ਨੇ ਸੋ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੇ ਸਾਥੀਆਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨਾ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਾਂ ਦਾ ਮੰਨਣ ਦਾ ਪਰਿਵਾਰ ਨੂੰ ਬਲ ਬਖਸ਼ੇ ਹਰ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਪਿਤਾ ਦਾ ਬਹੁਤ ਅਹਿਮ ਸਥਾਨ ਹੁੰਦਾ ਹੈ ਸਾਡੇ ਨਾਪੇ ਦੇ ਐਮਐਲਏ ਦੇਮਾਨ ਜੀ ਦੇ ਸਤਕਾਰਯੋਗ ਪਿਤਾ ਦਾ ਵਿਛੋੜਾ ਬਹੁਤ ਦੁਖਦਾਈ ਹੈ ਕਿ ਸਾਡੇ ਬਜ਼ੁਰਗਾਂ ਦਾ ਸਾਡੇ ਸਮਾਜ ਵਿੱਚ ਬਹੁਤ ਵੱਡਾ ਅਹਿਮ ਰੋਲ ਰਿਹਾ ਹੈ ਇਹਨਾਂ ਕੋਲ ਜ਼ਿੰਦਗੀ ਦਾ ਬੜਾ ਖਜ਼ਾਨਾ ਤੇ ਸਰਮਾਇਆ ਹੁੰਦਾ ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਮੈਂ ਤੁਹਾਨੂੰ ਚੰਗੇ ਸਿਆਣੇ ਬਜ਼ੁਰਗ ਦਾ ਜਨਮ ਇੱਕ ਸਮਾਜ ਵਾਸਤੇ ਵੱਡਾ ਘਾਟਾ ਹੁੰਦਾ ਹੈ ਗੁਰੂ ਮੇਰ ਕਰੇ ਪਰਿਵਾਰ ਨੂੰ ਪਾਣਾ ਬਣਦੀ ਬਲਸ਼ੰਗੀ ਪਤਾ ਹੈ